ਇੱਕ ਟੀਚਰ ਨੇ ਬੱਚਾ ਪੈਦਾ ਕਰਨਾ ਹੈ ਜੀ। ਮੈਂ ਜੋ ਵੀ ਸਿੱਖਿਆ ਹੈ, ਪਹਿਲਾਂ ਸਭ ਤੋਂ ਪਰਿਵਾਰ ਚੋਂ, ਫਿਰ ਮੇਰਾ ਆਲਾ ਦੁਆਲਾ ਜਿਹੜਾ ਸਮਾਜ ਦਾ ਉੱਥੋਂ, ਤੇ ਫਾਰਮਲੀ ਟੀਚਰਸ ਤੋਂ। ਮੇਰਾ ਖਿਆਲ ਹੈ ਮੇਰੀ ਸਾਰੀ ਜੋ ਵੀ ਮੈਂ ਜਾਂ ਤੁਸੀਂ ਜੋ ਬਣੇ ਹੋ, ਉਹਦੇ ਚ ਮੋਰ ਦੈਨ ਸੱਤਰ ਪਰਸੈਂਟ ਸਾਡੇ ਟੀਚਰਸ ਦਾ ਯੋਗਦਾਨ ਹੈ। ਤੁਸੀਂ ਮੀਡੀਆ 'ਚ ਆ ਗਏ, ਮੈਂ ਲਾਅ ਪ੍ਰੋਫੈਸ਼ਨ ਚਲਾ ਗਿਆ, ਉੱਥੇ ਤੱਕ ਸਾਨੂੰ ਸਾਰਾ ਕੁਝ ਜਿਹੜੀ ਟੈਕਨੀਕਲ ਟ੍ਰੇਨਿੰਗ ਹੈ, ਪ੍ਰੋਫੈਸ਼ਨਲ ਟ੍ਰੇਨਿੰਗ ਹੈ, ਟੀਚਰਸ ਨੇ ਦਿੱਤੀ। ਜਿੰਨਾ ਚਿਰ ਤੱਕ ਅਸੀਂ ਟੀਚਰ ਨਹੀਂ ਪਛਾਣਾਂਗੇ ਵੀ ਟੀਚਰ ਦਾ ਕੀ ਰੋਲ ਹੈ, ਜਿਹੜੀ ਸਕੂਲ ਲੈਵਲ ਦੀ, ਕਾਲਜ ਲੈਵਲ ਦੀ ਟੀਚਿੰਗ ਹੈ, they should be highly paid. ਜਿੰਨਾ ਇਸ ਵਕਤ, ਸੌਰੀ, ਥੋੜਾ ਸਬਜੈਕਟ ਸਾਈਡ ਤੇ ਹੋ ਰਿਹਾ ਹੈ, ਲੇਕਿਨ ਜਿੰਨਾ ਇਸ ਵੇਲੇ ਪੜ੍ਹੇ ਲਿਖੇ ਸਮਾਜ ਦੇ ਵਿੱਚ ਟੀਚਰਸ ਦੀ ਪ੍ਰਾਈਵੇਟ ਇੰਸਟੀਟਿਊਸ਼ਨਸ ਦੇ ਵਿੱਚ ਜਾਂ ਹੋਰ ਬਾਕੀ ਇੰਸਟੀਟਿਊਸ਼ਨ, ਸਰਕਾਰੀਆਂ ਦਾ ਵੀ ਇਹੀ ਹਾਲ ਹੈ ਕਿ ਜਿੰਨੀ ਉਹਨਾਂ ਦੀ ਦੁਰਗਤੀ ਹੋ ਰਹੀ ਹੈ, ਤੇ ਸਰ ਉਹ ਕੀ ਡਿਲੀਵਰ ਕਰਨਗੇ? ਉਹ ਖੁਦ ਇੱਕ ਆਪ ਇੰਨਾ ਪੜ੍ਹ ਕੇ ਫਰਸਟ੍ਰੇਟ ਹੋ ਕੇ ਇੱਕ ਲਿਮਟਿਡ ਮੀਨਸ ਦੇ ਉੱਤੇ ਤੁਸੀਂ ਉਹਨੂੰ ਜੀਣ ਲਈ ਮਜਬੂਰ ਕਰ ਰਹੇ ਹੋ, ਉਹ ਕੀ ਡਿਲੀਵਰ ਕਰੇਗਾ? ਕੀ ਉਹਦੀ ਰਿਫਲੈਕਸ਼ਨ ਉਹਦੇ ਪੜ੍ਹਨ ਵਾਲੇ ਸਟੂਡੈਂਟ ਦੇ ਉੱਤੇ ਨਹੀਂ ਜਾਏਗੀ? ਅਸੀਂ ਆਪਣਾ ਇੱਕ ਟੀਚਰ ਖੁਸ਼ਹਾਲ ਨਹੀਂ ਕੀਤਾ, ਉਹਨੇ ਆਪਣੀ ਕਲਾਸ ਦੇ ਬੱਚੇ ਜਿਹੜੇ ਪੰਜਾਹ ਬੱਚੇ ਉਹਦੇ ਕੋਲ ਪੜ੍ਹ ਰਹੇ ਆ, ਵੀਹ ਬੱਚੇ ਉਹਦੇ ਕੋਲ ਪੜ੍ਹ ਰਹੇ ਆ, ਸੌ ਬੱਚਾ ਉਹਦੇ ਕੋਲ ਪੜ੍ਹ ਰਿਹਾ, ਐਨੂਅਲੀ ਉਹ ਬੱਚਾ ਬੰਦਾ ਜਿਹੜਾ ਪੰਜ ਸੱਤ ਸੌ ਮਤਲਬ ਕਿ ਯੂਥ ਨੂੰ, ਸਟੂਡੈਂਟ ਨੂੰ ਆਪਣੇ ਹੱਥਾਂ ਚੋਂ ਆਪਣੀਆਂ ਟੀਚਿੰਗਸ ਨਾਲ ਟ੍ਰੇਨ ਕਰਕੇ ਕੱਢ ਰਿਹਾ, ਉਹਨੂੰ ਤੁਸੀਂ ਦੱਸੋ ਵੀ ਕੀ ਉਹ- ਕੀ ਮੋਟੀਵੇਸ਼ਨ ਕੀ ਹੈ?
ਮੋਟੀਵੇਸ਼ਨ ਕੀ? ਤੁਸੀਂ ਉਹਨੂੰ ਕੀ ਉਹ ਉਮੀਦ ਕੀ ਦੇ ਰਹੇ ਹੋ?
ਯੂਜੀਸੀ ਵੀ ਕਹਿ ਰਹੀ ਹੈ ਜੀ ਫਿਕਸਡ ਪੱਚੀ ਹਜ਼ਾਰ ਦੇ ਦਿਓ ਜੀ, ਤੀਹ ਹਜ਼ਾਰ ਦੇ ਦਿਓ। ਤੁਸੀਂ ਵੀਹ ਵੀਹ ਸਾਲ ਦੀ ਪੜ੍ਹਾਈ ਕਰਾ ਕੇ, ਮਤਲਬ ਆਫਟਰ ਫਾਰਮਲ ਐਜੂਕੇਸ਼ਨ ਜਿਹੜੀ ਹੈ ਤੇ ਪੀਐਚਡੀ ਤੱਕ ਕਰਾ ਕੇ ਤੁਸੀਂ ਉਹਨਾਂ ਨੂੰ ਕਹੋ ਕਿ ਹੁਣ ਤੁਹਾਨੂੰ ਲਿਮਟਿਡ ਜਿਹੜੀ ਪੇ ਮਿਲੇਗੀ, ਉਹ ਡਿਲੀਵਰ ਕੀ ਕਰਨਗੇ? What is their motivation?